ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਆ ਬਈ ਬਣ ਰਿਹਾ ਹੈ ਸਕੂਲ ਜਾਣ ਵਾਸਤੇ ਪੱਗ। ਦੇਖਦੇ ਹਾਂ ਅੱਜ ਕਿਵੇਂ ਬੰਨਦਾ ਪੱਗ। ਅੱਜ ਪਹਿਲੀ ਵਾਰ ਬੰਨ ਲਿਆ ਕਿ ਪਹਿਲਾਂ ਹੀ ਬੰਨਦੇ ਹੁੰਦੇ ਹੋ ਜੀ?
ਪਹਿਲਾਂ ਹੀ ਬੰਨਦੇ ਸੀ।
ਅੱਛਾ ਜੀ, ਸਕੂਲ ਚ ਡੇਲੀ ਬੰਨ ਕੇ ਆਉਂਦੇ ਹੋ?
ਹਾਂਜੀ।
ਲਓ ਜੀ, ਪਹਿਲਾਂ ਲੜ ਪਾ ਲਿਆ ਮੁੰਡੇ ਨੇ। ਜਿਵੇਂ ਪਹਿਲੀ ਕਹਿੰਦੇ ਪਹਿਲੀ ਕੌਡੀ ਪਾਤੀ ਤੇ ਇਹ ਤੋਂ ਪਹਿਲਾਂ ਲੜ ਪਾਤਾ, ਪਹਿਲਾਂ ਲੜ ਪਾਤਾ ਜੀ, ਦੂਜਾ ਲੜ ਪਾਓ ਜੀ। ਕਾਪੀਰਾਈਟ ਆਜੂ ਜੀ, ਕਾਪੀਰਾਈਟ। ਗਾਣਾ ਬੰਦ ਕਰੋ ਜੀ, ਸਾਨੂੰ ਕਾਪੀਰਾਈਟ ਹੁੰਦਾ ਜੀ। ਲਓ ਜੀ, ਦੂਜਾ ਲੜ ਲਾਉਣ ਆਇਆ ਗੱਭਰੂ। ਲਓ ਜੀ ਲਓ। ਉਮਰ ਕਿੰਨੀ ਸਾਲ ਹੋ ਗਈ ਉਮਰ ਜੀ?
ਅੱਠ ਸਾਲ ਦੀ।
ਅੱਠ ਸਾਲ।
ਹਾਂਜੀ।
ਤੇ ਪੱਗ ਬੰਨ੍ਹਦੇ ਨੂੰ ਹੋ ਗਿਆ ਸਾਨੂੰ ਸਾਲ, ਇੱਕ ਸਾਲ ਹੋ ਗਿਆ ਹੈ?
ਹਾਂਜੀ, ਹੋ ਗਿਆ ਹੋਊਗਾ। ਹਾਂਜੀ, ਹੋ ਗਿਆ ਹੋਊਗਾ।
ਇੱਕ ਸਾਲ ਹੋ ਗਿਆ। ਤੇ ਹੁਣ ਪੱਗ ਬੰਨ੍ਹ ਕੇ ਰੱਖਾਂਗੇ ਰੋਜ਼?
ਹਾਂਜੀ।
ਇਹ ਹੁੰਦੇ ਕਹਿੰਦੇ ਯੋਧੇ।
ਜੋ ਤੁਸੀਂ ਵੀ ਪੱਗ ਬੰਨ੍ਹਦੇ ਤਾਂ ਕਮੈਂਟ ਬਾਕਸ ਦੱਸੋ ਗਾਇਸ।
ਹਾਂ, ਦੱਸੋ ਕਿਵੇਂ ਲੱਗੀ ਇਹਦੀ ਪੱਗ। ਹਜੇ ਪੂਰੀ ਬੰਨ੍ਹ ਲੈਂਦੇ, ਫਿਰ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਲੱਗੀ। ਛੋਟੀ ਉਮਰ ਦਾ ਜਵਾਕ ਹੈ ਜੀ, ਜਜ਼ਬਾ ਪੂਰਾ ਹੈ ਜੇ ਪੱਗ ਬੰਨ੍ਹਣ ਦਾ। ਕਿੰਨੇ ਮੀਟਰ ਦੀ ਪੱਗ ਹੈ ਜੀ ਤੁਹਾਡੀ?
ਤਿੰਨ ਮੀਟਰ ਦੀ।
ਤਿੰਨ ਮੀਟਰ ਦੀ। ਜਦੋਂ ਫਾਈਨਲ ਹੋ ਗਿਆ ਉਦੋਂ ਤੁਹਾਨੂੰ ਦਿਖਾਈ ਜਾਗਾ ਸਾਰੇ। ਫਾਈਨਲ ਹੋ ਗਿਆ, ਪੱਗ ਬੰਨ੍ਹ ਕੇ ਜਮਾਏ ਬਾਜ ਬੂਜ ਮਾਰ।
ਨਹੀਂ, ਫਾਈਨਲ ਹੋਣੀ ਵਾਲੀ ਆ।
ਹੂੰ।
ਇਹ ਲਾੜਾ ਲੱਗਣ ਵਾਲੀ ਲਾਸਟ ਹੈ।
ਲਾਸਟ ਲਾਈ ਜਾਂਦਾ ਗੱਭਰੂ। ਇਹ ਤੁਸੀਂ ਸਿੱਖੇ ਕਿਹਤੋਂ ਪੱਗ ਬੰਨ੍ਹਣੀ ਜੀ?
ਆਪ ਹੀ ਸਿੱਖ ਗਏ ਜੀ।
YouTube ਵਗੈਰਾ ਤੋਂ?
ਹਾਂਜੀ।
ਠੀਕ ਹੈ ਜੀ। ਅੱਛਾ, ਕਿਸੇ ਉਹ ਨਹੀਂ ਸਿੱਖੇ, ਕਿਸੇ ਟ੍ਰੇਨਰ ਤੋਂ?
ਹਾਂ ਜੀ।
ਆਪ ਹੀ ਸਿੱਖੇ।
ਹਾਂਜੀ।
ਪੱਗ ਬਹੁਤ ਸੋਹਣੀ ਬੰਨ੍ਹਦੇ ਤੁਸੀਂ।
Thank you ਜੀ।
ਹਾਂ, ਤੇ ਆਪਣੇ ਸਾਰੇ ਭਰਾ ਦੋਸਤ ਦੱਸਣਗੇ ਕਮੈਂਟ ਕਰਕੇ ਕਿਵੇਂ ਕਿਵੇਂ ਲੱਗੀ ਤੁਹਾਡੀ ਪੱਗ। ਤੇ ਹਜੇ ਪੂਰੀ ਜਿਵੇਂ ਰੈਡੀ ਕਰ ਲਓ, ਹਜੇ ਕੋਈ ਚੱਕਰ ਨਹੀਂ, ਟਾਈਮ ਭਾਵੇਂ ਵੱਧ ਲੱਗ ਜੇ, ਵਧੀਆ ਬਣਾ ਦਿਓ ਗੱਲ।
ਠੀਕ ਹੈ ਜੀ।
ਨਾਲੇ ਛੋਟੇ ਵਾਲੇ ਜਵਾਕਾਂ ਛੋਟੇ ਨੂੰ ਪਤਾ ਲੱਗ ਜੇ ਵੀ ਜਿਹੜੇ ਜਵਾਕ ਵੀ ਪੱਗ ਬੰਨ੍ਹ ਸਕਦੇ ਨੇ। ਤੇ ਕੇਸ ਰੱਖੇ ਹੋਣੇ ਕੇਸ ਹੀ ਵਾਲ?
ਹਾਂਜੀ ਹਾਂਜੀ ਰੱਖੇ।
ਅੱਛਾ, ਕਿੰਨਾ ਟਾਈਮ ਹੋ ਗਿਆ ਰੱਖਿਆ ਨੂੰ?
ਅਮ, ਦੋ ਤਿੰਨ ਮਹੀਨੇ ਹੋ ਗਏ ਜੀ।
ਅੱਛਾ, ਦੋ ਤਿੰਨ ਮਹੀਨੇ ਹੋਏ ਆ।
ਹਾਂਜੀ।
ਪੱਗ ਪਹਿਲਾਂ ਬੰਨ੍ਹਣ ਲੱਗ ਗਏ ਸੀ ਹੈਂ?
ਹਾਂਜੀ।
ਤਾਂ ਹੀ ਫਿਰ ਪੱਗ ਵਧੀਆ ਬੰਨ੍ਹਣ ਲੱਗ ਗਏ ਤੁਸੀਂ ਹੁਣ।
ਹਾਂਜੀ। ਵੈਸੇ ਆਪਣੀ ਕਲਾਸ 'ਚ ਕੋਈ ਜਵਾਕ ਪੱਗ ਨਹੀਂ ਬੰਨ੍ਹ ਕੇ ਆਉਂਦਾ, ਇਕੱਲਾ ਮੈਂ ਹੀ ਜਾਂਦਾ ਜੀ।
ਅੱਛਾ, ਹਾਂ ਠੀਕ ਹੈ ਫਿਰ, ਵਧੀਆ ਹੈਗਾ ਇਹ, ਉਹ ਸਾਰਿਆਂ ਤੋਂ ਅਲੱਗ ਆ ਫਿਰ।
ਹਾਂਜੀ।
ਤੇ ਹੁਣ ਹੋ ਗਈ ਕੰਪਲੀਟ ਕਿ ਰਹਿੰਦੀ ਹਜੇ?
ਜੀ ਅਸਲ ਪਿੱਛੇ ਲਾਣਾ ਰਹਿ ਗਿਆ ਜੀ।
ਫਿਰ ਲਾ ਦੋਗੇ ਆਰਾਮ ਸਾਰਾ ਲੜ, ਫਿਰ ਆਪਾਂ ਜਮਾਂ ਲਾਸਟ ਦਿਖਾਵਾਂ। ਹੋ ਗਈ ਰੈਡੀ ਜੀ?
ਹਾਂਜੀ।
ਲਓ ਜੀ, ਹੋ ਗਈ ਰੈਡੀ।
ਮੰਮੀ।
ਦੱਸੋ ਕਿਵੇਂ ਲੱਗੀ ਜੀ ਪੱਗ?
ਤੇ ਹੁਣ ਆਪਾਂ ਪਾਉਣਾ ਹੈ ਜੀ ਕੋਟ।
ਲੈ ਕੋਟ ਪਾ ਕੇ ਤੇ ਸਕੂਲ ਲਈ ਤਿਆਰ ਹੋ ਗਏ।
ਵੈਸੇ ਅੱਜ ਆਪਣਾ ਹੈਗਾ ਸਪੋਰਟਸ ਡੇ, ਇਸ ਲਈ ਆਪਾਂ ਸਪੋਰਟਸ ਯੂਨੀਫਾਰਮ ਪਾ ਕੇ ਜਾਂਦੇ ਹਾਂ।
ਅੱਛਾ ਜੀ। ਤੇ ਵੀਡੀਓ ਦੇਖਣ ਵਾਲਿਆਂ ਨੂੰ ਫਿਰ ਕੀ ਕਹੇਗਾ ਜਿਹੜੇ ਵੀਡੀਓ ਦੇਖਦੇ ਨੇ?
ਇਹੀ ਕਹਿਣਾ ਚਾਹਾਂਗਾ ਜੀ, ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ ਤੇ ਤੁਸੀਂ ਆਪਦੇ ਬੱਚਿਆਂ ਨੂੰ ਪੱਗ ਬੰਨ੍ਹਣ ਦੀ ਆਦਤ ਪਾਓ ਜੀ।